ਆਓ ਹੁਣ ਚੱਲਦੇ ਹਾਂ ਰੂਸ ਵੱਲੋਂ ਦੁਨੀਆ ਦੀ ਸਭ ਤੋਂ ਖਤਰਨਾਕ ਮਿਜ਼ਾਈਲ ਦਾ ਤਜਰਬਾ ਕੀਤੇ ਜਾਣ ਨਾਲ ਸੰਬੰਧਿਤ ਅਹਿਮ ਖਬਰ ਵੱਲ। ਰੂਸ ਵੱਲੋਂ ਦੁਨੀਆ ਦੀ ਪਹਿਲੀ ਪਰਮਾਣੂ ਊਰਜਾ ਨਾਲ ਚੱਲਣ ਵਾਲੀ ਕਰੂਜ਼ ਮਿਜ਼ਾਈਲ ਦਾ ਸਫਲ ਪ੍ਰੀਖਣ ਕੀਤਾ ਗਿਆ ਹੈ। ਦਾਅਵਾ ਕੀਤਾ ਜਾ ਰਿਹਾ ਹੈ ਕਿ ਮਿਜ਼ਾਈਲ ਅਨਲਿਮਟਿਡ ਦੂਰੀ ਤੱਕ ਮਾਰ ਕਰ ਸਕਦੀ ਹੈ ਅਤੇ ਇਸ ਦੇ ਸਾਰੇ ਟੈਸਟ ਮੁਕੰਮਲ ਹੋ ਚੁੱਕੇ ਨੇ। ਹੁਣ ਤੱਕ ਕਈ ਮਾਹਰ ਅਜਿਹੀ ਮਿਜ਼ਾਈਲ ਤਿਆਰ ਹੋਣ ਤੋਂ ਇਨਕਾਰ ਕਰ ਰਹੇ ਸਨ, ਪਰ ਰੂਸ ਦੀ ਨਵੀਂ ਮਿਜ਼ਾਈਲ ਨੂੰ ਕੋਈ ਡਿਫੈਂਸ ਸਿਸਟਮ ਨਹੀਂ ਰੋਕ ਸਕਦਾ। ਰੂਸੀ ਫੌਜ ਦੇ ਮੁਖੀ ਵੈਲਰੀ ਗੈਰਾਸਿਮੋਵ ਨੇ ਦੱਸਿਆ ਕਿ ਮਿਜ਼ਾਈਲ ਦਾ ਸਫਲ ਟੈਸਟ 21 ਅਕਤੂਬਰ ਨੂੰ ਕੀਤਾ ਗਿਆ ਅਤੇ ਮਿਜ਼ਾਈਲ 15 ਘੰਟੇ ਤੱਕ ਹਵਾ ਵਿੱਚ ਰਹੀ। ਮਿਜ਼ਾਈਲ ਨੂੰ ਬੁਰੇਵਸਨਿਕ 9M730 ਦਾ ਨਾਂ ਦਿੱਤਾ ਗਿਆ ਹੈ, ਜੋ ਰਵਾਇਤੀ ਫਿਊਲ ਦੀ ਬਜਾਏ ਨਿਊਕਲੀਅਰ ਰਿਐਕਟਰ ਤੋਂ ਤਾਕਤ ਹਾਸਲ ਕਰਦੀ ਹੈ। ਅਮਰੀਕਾ ਦੀ ਹਵਾਈ ਫੌਜ ਦਾ ਮੰਨਣਾ ਹੈ ਕਿ ਮਿਜ਼ਾਈਲ ਦੇ ਰੂਸੀ ਫੌਜ ਵਿੱਚ ਸ਼ਾਮਲ ਹੋਣ ਮਗਰੋਂ ਉਸ ਦੀ ਹਮਲਾ ਕਰਨ ਦੀ ਤਾਕਤ 20,000 ਕਿਲੋਮੀਟਰ ਤੱਕ ਹੋ ਜਾਵੇਗੀ ਅਤੇ ਉਹ ਅਮਰੀਕਾ ਦੇ ਕਿਸੇ ਵੀ ਹਿੱਸੇ ਤੇ ਹਮਲਾ ਕਰਨ ਦੇ ਸਮਰੱਥ ਹੋ ਜਾਵੇਗਾ। ਆਮ ਤੌਰ ਤੇ ਇੰਨੀ ਲੰਮੀ ਦੂਰੀ ਤੱਕ ਹਮਲਾ ਕਰਨ ਵਾਸਤੇ ਬੈਲਿਸਟਿਕ ਮਿਜ਼ਾਈਲ ਦੀ ਜ਼ਰੂਰਤ ਪੈਂਦੀ ਹੈ। ਬੁਰੇਵਸਨਿਕ ਸਿਰਫ 50 ਤੋਂ 100 ਮੀਟਰ ਦੀ ਉਚਾਈ ਤੇ ਉੱਡ ਸਕਦੀ ਹੈ ਅਤੇ ਲਗਾਤਾਰ ਰਾਹ ਬਦਲਣ ਕਾਰਨ ਇਸ ਨੂੰ ਤਬਾਹ ਕਰਨਾ ਵੀ ਸੰਭਵ ਨਹੀਂ। ਮਿਜ਼ਾਈਲ ਲਾਂਚ ਕਰਨ ਵਾਸਤੇ ਠੋਸ ਬਾਲਣ ਵਾਲੇ ਰਾਕਟ ਬੂਸਟਰ ਦੀ ਜ਼ਰੂਰਤ ਪੈਂਦੀ ਹੈ, ਪਰ ਬਾਅਦ ਵਿੱਚ ਨਿਊਕਲੀਅਰ ਰਿਐਕਟਰ ਐਕਟਿਵ ਹੋ ਜਾਂਦਾ ਹੈ ਅਤੇ ਇਹ ਰੁਕਣ ਦਾ ਨਾਂ ਨਹੀਂ ਲੈਂਦੀ। ਮੀਡੀਆ ਰਿਪੋਰਟਾਂ ਮੁਤਾਬਕ ਰੂਸ ਦੀ ਰਾਜਧਾਨੀ ਮਾਸਕੋ ਤੋਂ 500 ਕਿਲੋਮੀਟਰ ਦੂਰ ਮਿਜ਼ਾਈਲ ਦਾ ਲਾਂਚਿੰਗ ਪੈਡ ਹੋ ਸਕਦਾ ਹੈ। ਦੂਜੇ ਪਾਸੇ ਮਿਜ਼ਾਈਲ ਐਕਸਪਰਟਸ ਵੱਲੋਂ ਇਸ ਨੂੰ ਖਤਰਨਾਕ ਕਰਾਰ ਦਿੱਤਾ ਗਿਆ ਹੈ। ਮਿਜ਼ਾਈਲਾਂ ਦੇ ਮਾਹਰ ਜੈਫਰੀ ਲੂਇਸ ਨੇ ਕਿਹਾ ਕਿ ਬੁਰੇਵਸਨਿਕ ਅਸਲ ਵਿੱਚ ਉੱਡਦਾ ਹੋਇਆ ਚੇਰਨੋਬਿਲ ਹੈ। ਦੱਸ ਦਈਏ ਕਿ ਯੂਕਰੇਨ ਦੇ ਸ਼ਹਿਰ ਚੇਰਨੋਬਿਲ ਵਿਖੇ 26 ਅਪ੍ਰੈਲ 1986 ਨੂੰ ਵਾਪਰੇ ਪਰਮਾਣੂ ਹਾਦਸੇ ਦੌਰਾਨ ਹਜ਼ਾਰਾਂ ਲੋਕ ਮਾਰੇ ਗਏ ਸਨ। ਜੈਫਰੀ ਮੁਤਾਬਕ ਇਹ ਮਿਜ਼ਾਈਲ ਮਨੁੱਖਤਾ ਦਾ ਅੰਤ ਕਰਨ ਦੀ ਤਾਕਤ ਰੱਖਦੀ ਹੈ ਅਤੇ ਹੁਣ ਹਥਿਆਰਾਂ ਤੇ ਕੰਟਰੋਲ ਰੱਖਣਾ ਹੋਰ ਵੀ ਔਖਾ ਹੋ ਜਾਵੇਗਾ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਟਿੱਪਣੀ ਕਰਦਿਆਂ ਕਿਹਾ ਕਿ ਵਲਾਦੀਮੀਰ ਪੁਤਿਨ ਨੂੰ ਮਿਜ਼ਾਈਲ ਤਜਰਬੇ ਕਰਨ ਦੀ ਬਜਾਏ ਜੰਗ ਰੋਕਣ ਵੱਲ ਧਿਆਨ ਦੇਣਾ ਚਾਹੀਦਾ ਹੈ। ਟਰੰਪ ਨੇ ਮਿਜ਼ਾਈਲ ਦੀ ਪਰਖ ਨੂੰ ਸਰਾਸਰ ਗਲਤ ਕਰਾਰ ਦਿੱਤਾ। ਰਾਸ਼ਟਰਪਤੀ ਦਾ ਕਹਿਣਾ ਸੀ ਕਿ ਇੱਕ ਹਫ਼ਤੇ ਵਿੱਚ ਖਤਮ ਹੋਣ ਵਾਲੀ ਜੰਗ ਨੂੰ 4 ਸਾਲ ਹੋਣ ਵਾਲੇ ਨੇ। ਚੇਤੇ ਰਹੇ ਕਿ ਟਰੰਪ ਅਕਸਰ ਹੀ Golden Dome missile defence system ਦਾ ਜ਼ਿਕਰ ਕਰਦੇ ਆਏ ਨੇ, ਜੋ ਭਵਿੱਖ ਦੇ ਹਮਲਿਆਂ ਤੋਂ ਬਚਾਉਣ ਵਾਸਤੇ ਲਾਜ਼ਮੀ ਹੈ ਅਤੇ ਸੂਤਰਾਂ ਤੋਂ ਮਿਲੀ ਜਾਣਕਾਰੀ ਮੁਤਾਬਕ ਬੁਰੇਵਸਤਨਿਕ ਵਰਗੀਆਂ ਮਿਜ਼ਾਈਲਾਂ ਤੋਂ ਬਚਾਅ ਵਾਸਤੇ ਹੀ ਗੋਲਡਨ ਡੋਮ ਡਿਫੈਂਸ ਸਿਸਟਮ ਤਿਆਰ ਕੀਤਾ ਜਾ ਰਿਹਾ ਹੈ। ਉਧਰ International Institute of Strategic Studies ਨੇ ਕਿਹਾ ਕਿ ਮਿਜ਼ਾਈਲ ਦੇ ਮੁੱਦੇ ਤੇ ਰੂਸ ਨੂੰ ਕਈ ਚੁਣੌਤੀਆਂ ਦਰਪੇਸ਼ ਨੇ। ਮਿਜ਼ਾਈਲ ਦੇ ਫਿਊਲ ਯਾਨੀ ਨਿਊਕਲੀਅਰ ਪਾਵਰ ਨੂੰ ਸੁਰੱਖਿਅਤ ਤਰੀਕੇ ਨਾਲ ਆਪਰੇਟ ਕਰਨਾ ਸਭ ਤੋਂ ਵੱਡੀ ਚੁਣੌਤੀ ਹੈ। ਮਿਜ਼ਾਈਲ ਦੀ ਪਰਖ ਦੌਰਾਨ ਕਈ ਤਜਰਬੇ ਅਸਫਲ ਰਹੇ ਅਤੇ ਅਣਗਿਣਤ ਲੋਕਾਂ ਦੀ ਮੌਤ ਹੋਈ। Bureau report, Hamdard TV.